ਲਓ ਵੀ ਦੋਸਤੋ, ਤੁਹਾਨੂੰ ਅਸੀਂ ਬਾਈ ਅੱਜ ਦੀ ਜਿਹੜੀ ਜੋੜੀ ਆ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਨੇ ਇੱਕ ਨਵੀਂ ਮਿਸਾਲ ਕਾਇਮ ਕੀਤੀ ਹੈ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਲੋਕ ਚੰਦਰਮਾ ਤੇ ਪਹੁੰਚ ਗਏ, ਇਹ ਬਾਈ ਤੁਰੇ ਫਿਰਦੇ ਆ ਸਾਈਕਲ ਤੇ। ਕਿਉਂਕਿ ਆਪਾਂ ਆਪਦੇ ਮੁੰਡੇ ਦਾ ਵਿਆਹ ਕਰਦੇ ਆ ਜਾਂ ਕੋਈ ਆਪਣੀ ਧੀ ਦਾ ਵਿਆਹ ਕਰਦਾ ਹੈ ਤਾਂ ਉੱਥੇ ਬਾਈ ਜੀ 50,000, 70,000, 80,000, ਲੱਖ, ਸਵਾ ਲੱਖ, ਗੱਡੀਆਂ ਵਾਲੇ ਆਪਣੀ ਜਿਹੜੀ ਗੱਡੀ ਦੀ ਬੁਕਿੰਗ ਵਾਲੇ ਆ ਉਹ ਇੰਨੇ ਇੰਨੇ ਪੈਸੇ ਲੈ ਜਾਂਦੇ ਆ। ਤੇ ਬਾਈ ਜਿਹੜਾ ਕੁੜੀ ਨੂੰ ਵਿਆਹ ਕੇ ਲਿਆਏ ਆ, ਮਤਲਬ ਪੂਰੀ ਦੁਨੀਆ ਦੇ ਪਹਿਲੇ ਬੰਦੇ ਆ ਜਿਨ੍ਹਾਂ ਨੇ ਕੁੜੀ ਦਾ ਵਿਆਹ ਇੱਕ ਸਾਈਕਲ ਤੇ ਮਤਲਬ ਬਰਾਤ ਗਏ ਸੀ। ਤੇ ਬਰਾਤ ਦੇ ਵਿੱਚ ਸਿਰਫ ਤੇ ਸਿਰਫ ਸਿਰਫ ਬਾਈ ਆਪ ਹੀ ਗਏ ਸੀ, ਨਾ ਬਾਈਆਂ ਦਾ ਕੋਈ ਦੋਸਤ, ਨਾ ਬਾਈਆਂ ਦਾ ਕੋਈ ਰਿਸ਼ਤੇਦਾਰ, ਨਾ ਕੋਈ ਯਾਰ ਬੇਲੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਹੋ?
ਚੜ੍ਹਦੀ ਕਲਾ ਬਾਈ।
ਬਾਈ ਲੋਕ ਚੰਦਰਮਾ ਤੇ ਪਹੁੰਚ ਗਏ ਯਾਰ, ਹੈਂ ਵੱਡੇ ਵੱਡੇ ਮਤਲਬ ਕਿੱਥੋਂ ਤੱਕ ਦੁਨੀਆ ਪਹੁੰਚ ਚੁੱਕੀ ਹੈ, ਲੋਕਾਂ ਕੋਲੇ ਲਗਜ਼ਰੀ ਲਾਈਫ, ਲਗਜ਼ਰੀ ਕੋਠੀਆਂ, ਗੱਡੀਆਂ, ਤੁਸੀਂ ਸਾਈਕਲਾਂ ਤੇ ਤੁਰੇ ਫਿਰਦੇ ਹੋ ਯਾਰ। ਬਾਈ ਕੀ ਸੋਚ ਹੈ ਤੁਹਾਡੀ? ਤੁਹਾਡੀ ਸੋਚ ਨੂੰ ਅਸੀਂ ਕੀ ਕੀ ਕਹਿ ਸਕਦੇ ਹਾਂ?
ਅਸੀਂ ਤਾਂ ਜੀ ਇਹੀ ਕਹਿ ਸਕਦੇ ਹਾਂ ਕਿ ਲੋਕਾਂ ਨਾਲੋਂ ਸਾਡੀ ਵੱਖਰੀ ਸੋਚ ਹੈ।
ਹੂੰ।
ਅਸੀਂ ਲੋਕਾਂ ਦੇ ਪਿੱਛੇ ਲੱਗ ਕੇ ਕੋਈ ਲੋਕ ਦਿਖਾਵਾ ਨਹੀਂ ਕਰਨਾ।
ਹੂੰ।
ਅਸੀਂ ਕੋਈ ਆਪਦੀ ਜ਼ਮੀਨ ਗਹਿਣੇ ਰੱਖ ਕੇ ਪੈਲਸ, ਮਹਿੰਗੇ ਪੈਲਸ ਨਹੀਂ ਕਰਨੇ, ਕੋਈ ਜਹਾਜ਼ ਨਹੀਂ ਕਰਨਾ।
ਹੂੰ। ਹੂੰ।
ਇੱਕ ਸਿੰਪਲ ਜ਼ਿੰਦਗੀ ਨੂੰ ਜਿਉਣ ਵਾਸਤੇ ਇੱਕ ਸਿੰਪਲ ਜਿਹਾ ਵਿਆਹ ਕਰਵਾਇਆ।
ਹੂੰ।
ਘੱਟੋ ਘੱਟ 70-80 ਕਿਲੋਮੀਟਰ ਤੇ ਅਸੀਂ ਆਏ ਹਾਂ ਸਾਈਕਲ ਤੇ।
ਸਾਈਕਲ ਤੇ ਆਏ ਆ ਬਾਈ?
ਸਾਈਕਲ ਤੇ ਆਏ ਹਾਂ, ਜਦੋਂ ਪਿੰਡ ਦੇ ਨੇੜੇ ਆ ਗਏ ਬਸ ਮਾੜਾ ਮੋਟਾ ਤੁਰ ਕੇ ਆ ਗਏ ਇੱਥੇ।
ਤੇ ਬਾਈ ਕੋਈ ਤੁਹਾਡੇ ਨਾਲ ਤੁਹਾਡੇ ਯਾਰ ਦੋਸਤ ਜਾਂ ਕੋਈ ਚਾਚੇ ਤਾਏ ਜਾਂ ਮਾਮੇ, ਫੁੱਫੜ, ਭੂਆ ਕੋਈ ਨਾਲ ਤੁਹਾਡੇ ਨਾਲ ਗਏ ਹੋਣ?
ਥਕਾਵਟ ਹੋਈ ਹੋਈ। ਦੇਖੋ ਜੀ, ਜਾਣ ਨੂੰ ਤਾਂ ਯਾਰ ਦੋਸਤ ਆਪਣੇ ਜਿਗਰੀ ਯਾਰ ਦੋਸਤ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਹੁੰਦਾ ਹੀ ਆ।
ਹੂੰ।
ਚਾਰ ਪੰਜ ਯਾਰ ਦੋਸਤ ਹੈਗੇ ਆ, ਪਰ ਅਸੀਂ ਕੁਝ ਵੱਖਰਾ ਹੀ ਕਰਨਾ ਚਾਹੁੰਦੇ ਸੀ।
ਹੂੰ।
ਇਹ ਮਿਸਿਜ਼ ਜੀ ਬੜੇ ਚੰਗੇ ਸੁਭਾਅ ਦੇ ਨੇ।
ਹੂੰ।
ਇਹਨਾਂ ਨੂੰ ਪੁੱਛਿਆ ਵੀ ਇਹ ਕਹਿੰਦੇ ਵੀ ਤੁਸੀਂ ਇਕੱਲੇ ਹੀ ਆ ਜਾਓ, ਕੋਈ ਗੱਲ ਨਹੀਂ। ਜਿਹੜੇ ਆਨੰਦ ਕਾਰਜ ਬਹੁਤ ਜ਼ਰੂਰੀ ਹੁੰਦੇ ਅੱਜ ਕੱਲ੍ਹ।
ਆਨੰਦ ਕਾਰਜ ਬਾਈ ਅੱਜ ਦੇ ਟਾਈਮ 'ਚ ਲੋਕ 12 12, 1 1, 2 2 ਵਜਾ ਦਿੰਦੇ ਆ। ਤੁਹਾਡੇ ਆਨੰਦ ਕਾਰਜ ਕਿੰਨੇ ਵਜੇ ਹੋ ਗਏ ਸੀ ਬਾਈ?
ਬਾਈ 12 ਵੀ ਨਹੀਂ, ਕਈ ਤਾਂ ਜੀ ਕਈ ਵਾਰੀ ਤਾਂ 4-4 ਵੱਜ ਜਾਂਦੇ ਆ ਸ਼ਾਮ ਦੇ, ਫੇਰ ਵੀ ਆਨੰਦ ਕਾਰਜ ਨਹੀਂ ਹੁੰਦੇ।
ਹੂੰ। ਜੀ।
ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਸਵੇਰੇ 10:15 ਵਜੇ ਨੂੰ ਸਾਡੇ ਆਨੰਦ ਕਾਰਜ ਹੋ ਗਏ ਸੀ।
ਹੂੰ।
ਅਸੀਂ ਗੁਰੂ ਦੀ ਕਿਰਪਾ ਨਾਲ ਅਸੀਂ ਸਦੇਹਾਂ ਬਹੁਤ ਜਲਦੀ ਆਨੰਦ ਕਾਰਜ ਹੋ ਗਏ ਸੀ।
ਹੂੰ।
ਤੇ ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਵੀ ਆਪਣੇ ਜਿਹੜੇ ਗੁਰੂ ਗ੍ਰੰਥ ਸਾਹਿਬ ਆ ਉਹਨਾਂ ਦੀ ਬੇਅਦਬੀ ਹੋਵੇ।
ਭੈਣ ਜੀ, ਤੁਸੀਂ ਜਿਹੜਾ ਵਿਆਹ ਕਰਾਇਆ ਤੁਹਾਡੀ ਮਰਜ਼ੀ ਨਾਲ ਹੋਇਆ?
ਹਾਂਜੀ।
ਕੋਈ ਥੋੜਾ ਇਹ ਤਾਂ ਨਹੀਂ ਵੀ ਤੁਸੀਂ ਮਤਲਬ ਆਪਣੇ ਘਰਦਿਆਂ ਤੋਂ ਭੱਜ ਕੇ ਕਰਾਇਆ ਜਾਂ ਤੁਹਾਡੀ ਕੋਈ ਲਵ ਮੈਰਿਜ, ਉਹ ਚੱਕਰ ਬਾਈ ਤਾਂ ਨਹੀਂ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਇਹ ਚੀਜ਼ ਤੁਸੀਂ ਮਤਲਬ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਲਵ ਮੈਰਿਜ ਕਰਾਉਂਦੀਆਂ ਜਾਂ ਪਰਿਵਾਰ ਤੋਂ ਉੱਤੋਂ ਦੀ ਹੋ ਕੇ ਧੱਕੇ ਨਾਲ ਭੱਜ ਕੇ ਵਿਆਹ ਕਰਾਉਂਦੀਆਂ, ਉਹਨਾਂ ਦੇ ਤੁਸੀਂ ਵਿਰੋਧ 'ਚ ਹੋ?
ਹਾਂਜੀ, ਮਾਂ ਪਿਓ ਦੀ ਮਰਜ਼ੀ ਨਾਲ ਹੀ ਵਿਆਹ ਹੋਣਾ ਚਾਹੀਦਾ, ਸੁਖੀ ਜੀਵਨ ਰਹਿੰਦਾ ਜੀ।
ਜੀ।
ਹਾਂਜੀ।
ਪਰ ਕਿਵੇਂ ਤੁਸੀਂ ਮਤਲਬ ਲੋਕ ਅੱਜ ਕੱਲ੍ਹ ਦੀਆਂ ਕੁੜੀਆਂ ਮਤਲਬ ਉਹ ਪਹਿਲਾਂ ਜਾਂਦੀਆਂ ਪਾਰਲਰ ਜਾਂਦੀਆਂ, ਫਿਰ ਮੇਕਅਪ ਕਰਵਾਉਂਦੀਆਂ, ਫਿਰ ਉਹ ਮਤਲਬ ਮਹਿੰਦੀ ਲਵਾਉਂਦੀਆਂ, ਹਫ਼ਤਾ ਹਫ਼ਤਾ ਪਹਿਲਾਂ ਤਿਆਰੀ ਕਰਦੀਆਂ। ਤੁਸੀਂ ਕੋਈ ਤਿਆਰੀ ਕੀਤੀ ਕਿ ਸਿੰਪਲ ਸਿੰਪਲ ਕੱਪੜਿਆਂ 'ਚ ਹੀ ਆਏ ਹੋ?
ਨਹੀਂ ਜੀ, ਤੁਹਾਡੇ ਸਾਹਮਣੇ ਆ, ਦੇਖੋ ਮੈਂ ਸਿੰਪਲ ਆਈ ਆ।
ਜੀ।
ਕੋਈ ਮੇਕਅਪ ਨਹੀਂ, ਕੁਛ ਨਹੀਂ ਜੀ।
ਕਿੰਨੇ ਪੜ੍ਹੇ ਹੋ ਭੈਣੇ, ਕਿੰਨੀ ਤੁਹਾਡੀ ਪੜ੍ਹਾਈ ਕਿੰਨੀ ਹੈ?
ਮੈਂ ਤਾਂ ਜੀ ਬਸ ਥੋੜ੍ਹੀ ਪੜ੍ਹੀ ਹੋਈ ਹਾਂ, ਇੰਨਾ ਖਾਸ ਪੜ੍ਹੀ ਨਹੀਂ।
ਮਤਲਬ ਥੋੜੀ
ਫਿਰ ਵੀ ਪੜ੍ਹੀ ਲਿਖੀ ਹੈਗੀ ਆ ਪਰ।
ਪਰ ਥੋੜੀ ਜਿਹੀ ਸੋਚ ਹੈ ਉਹ ਮਤਲਬ ਪੜ੍ਹਿਆ ਨਾਲੋਂ ਜ਼ਿਆਦਾ ਹੈ।
ਹਾਂਜੀ, ਹਾਂਜੀ।
ਕਿ ਕਿੰਨਾ ਖਰਚਾ ਹੋ ਗਿਆ ਤੁਹਾਡਾ ਜੀ? ਤੁਹਾਡਾ ਜਿਹੜਾ ਖਰਚਾ ਹੋਇਆ, ਮਤਲਬ ਇਹਨਾਂ ਨੇ ਕੋਈ ਦਾਰੂ ਮੀਟ ਦਾ ਕੋਈ ਹੋਰ ਖਰਚਾ ਕਰਵਾਇਆ ਕਿ ਨਹੀਂ ਕਰਵਾਇਆ?
ਨਹੀਂ ਜੀ, ਕੁਝ ਨਹੀਂ ਕਰਾਇਆ।
ਕੁਝ ਨਹੀਂ ਕਰਵਾਇਆ?
ਹਾਂਜੀ, ਸਿੰਪਲ ਵਿਆਹ ਹੋਇਆ, ਸਿੰਪਲ ਤਿਆਰੀ ਆ, ਮੇਕਅਪ ਤੇ ਐਵੇਂ ਪੈਸੇ ਖਰਾਬ ਕਰਦੇ ਆ।
ਬਸ ਜਿਹੋ ਜਿਹਾ ਖਾਣ ਪੀਣ ਨੂੰ ਦੇਤਾ ਜੀ।
ਬਾਈ ਕੀ ਤੁਹਾਡੀ ਜਦੋਂ ਤੁਸੀਂ ਗਏ ਹੋ, ਤੁਹਾਡੀ ਕੀ ਸੇਵਾ ਹੋਈ ਉੱਥੇ?
ਸੇਵਾ ਕਰਨ ਨੂੰ ਤਾਂ ਜੀ ਦੇਖੋ, ਜਿਹੜੇ ਕੁੜੀ ਦੇ ਮਾਪਿਓ ਹੁੰਦੇ, ਸੇਵਾ ਤਾਂ ਵਾਧੂ ਕਰਦੇ ਆ ਪ੍ਰਾਹੁਣੇ ਦੀ। ਪਰ ਅਸੀਂ ਇਹ ਨਹੀਂ ਸੋਚਿਆ ਕਿ ਵੀ ਉੱਥੇ ਜਾ ਕੇ ਵਾਧੂ ਖਰਚਾ ਕਰਵਾਈਏ। ਸਿੰਪਲ ਰੋਟੀ ਪਾਣੀ ਖਾ ਪੀ ਕੇ ਆਨੰਦ ਕਾਰਜ ਕਰਕੇ ਅਸੀਂ ਵਾਪਸ ਆ ਗਏ।
ਕਿੰਨੇ ਉੱਥੇ ਬਾਈ, ਕਿੰਨੇ ਇਹਨਾਂ ਦੇ ਰਿਸ਼ਤੇਦਾਰ ਕਿੰਨੇ ਸੀ ਟੋਟਲ, ਇਹਨਾਂ ਦੇ ਪਰਿਵਾਰਕ ਮੈਂਬਰ ਕਿੰਨੇ ਸੀਗੇ?
ਦੇਖੋ ਜੀ, ਧੀ ਧਿਆਣੀ ਦਾ ਕਿਸੇ ਦਾ ਵਿਆਹ ਹੋਵੇ, ਰਿਸ਼ਤੇਦਾਰ ਤਾਂ ਇਕੱਠੇ ਹੋ ਹੀ ਜਾਂਦੇ ਆ। ਇੱਕ ਇਹਨਾਂ ਦੇ ਮਾਮਾ ਜੀ ਸੀ, ਭੂਆ ਜੀ ਸੀ, ਬਸ ਮਾੜੇ ਮੋਟੇ ਰਿਸ਼ਤੇਦਾਰ ਹੋਰ ਸੀ।
ਤੁਹਾਡੇ ਕੋਈ ਨਹੀਂ ਗਿਆ ਬਾਈ?
ਸਾਡੇ ਜੀ ਦੂਰ ਪੈਂਦਾ ਸੀਗਾ ਫਿਰ। ਬਾਕੀ ਸਿਰੇ ਮੈਂ ਇੱਕ ਵੱਖਰੇ ਸੁਭਾਅ ਦਾ ਬੰਦਾ, ਮੈਂ ਸਾਈਕਲ ਤੇ ਹੀ ਗਿਆ, ਇਕੱਲਾ ਹੀ ਗਿਆ।
ਸਾਈਕਲ ਮਤਲਬ ਤੁਹਾਡੇ ਕੋਲੇ ਹੋਰ ਕੋਈ ਸਾਧਨ ਘਰੇ, ਜੇ ਆਪਾਂ ਤੁਹਾਡੇ ਘਰੇ ਜਾਈਏ ਤਾਂ ਤੁਹਾਡੇ ਘਰ ਦਾ ਮਾਹੌਲ ਦੇਖੀਏ, ਤੁਸੀਂ ਉਹ ਦਿਖਾ ਸਕਦੇ ਹੋ ਸਾਨੂੰ?
ਸਾਧਨ ਹੈਗੇ ਜੀ।
ਕੀ ਕੀ ਹੈ ਬਾਈ ਘਰੇ ਆਪਣੇ?
ਦੋ ਮੋਟਰਸਾਈਕਲ ਖੜੇ ਆ।
ਜੀ।
ਵਧੀਆ।
ਹਾਂ।
ਫਾਦਰ ਸਾਹਿਬ ਜੀ ਡਿਊਟੀ ਕਰਦੇ ਆ।
ਹਾਂ, ਜ਼ਮੀਨ ਜਾਇਦਾਦ ਬਾਈ ਕਿੰਨੀ ਹੈ?
ਹੈਗੀ ਆ, 10-12 ਕਿੱਲੇ ਹੈਗੀ ਆ।
10-12 ਕਿੱਲੇ ਜ਼ਮੀਨ ਹੈ ਬਾਈ।
ਪਰ ਆਪਾਂ ਦਿਖਾਵਾ ਨਹੀਂ ਕੀਤਾ।
10-12 ਕਿੱਲੇ ਜ਼ਮੀਨ ਹੈ ਬਾਈ ਕੋਲੇ, ਇੱਕ ਐਕਟਿਵਾ ਹੈ, ਦੋ ਮੋਟਰਸਾਈਕਲ ਹੈ, ਚੰਗੀ ਕੋਠੀ ਹੈ। ਤੁਹਾਨੂੰ ਪਰਿਵਾਰ ਨਾਲ ਮਿਲਾਵਾਂਗੇ। ਮਤਲਬ ਬਾਈ ਦੀ ਵਧੀਆ ਲਗਜ਼ਰੀ ਲਾਈਫ ਹੈ ਤੇ ਬਾਈ ਕਹਿੰਦੇ ਵੀ ਅਸੀਂ ਜਿਹੜਾ ਇਹ ਸਧਾਰਨ ਵਿਆਹ ਕੀਤਾ ਹੈ। ਬਾਈ, ਇੱਕ ਪਹਿਲਾਂ ਖਾੜਕੂਵਾਦ ਦਾ ਜੋ ਟਾਈਮ ਸੀਗਾ, ਕਹਿੰਦੇ ਉਦੋਂ ਵੀ ਉਹਨਾਂ ਨੇ 11 ਕੁ ਬੰਦੇ ਰੱਖੇ ਹੋਏ ਸੀ। ਉਹ ਚੀਜ਼ ਨਾਲ ਤੁਸੀਂ ਐਗਰੀ ਸੀ? ਮਤਲਬ ਜਿਵੇਂ ਹੁਣ ਉਦੋਂ 11 ਕੁ ਬੰਦਿਆਂ ਦੀ ਬਰਾਤ ਜਾਂਦੀ ਸੀ, ਜੇ ਵੱਧ ਜਾਂਦੀ ਸੀ ਤਾਂ ਉਹਨਾਂ ਨੂੰ ਮਤਲਬ ਰੋਕਿਆ ਜਾਂਦਾ ਸੀਗਾ।
ਉਸ ਟਾਈਮ ਜੀ, ਉਹ ਟਾਈਮ ਦੀਆਂ ਗੱਲਾਂ ਹੋਰ ਸੀਗੀਆਂ ਜੀ। ਉਸ ਟਾਈਮ ਤਾਂ ਜਾਂਦੇ ਸੀ 11-12 ਜਾਣੇ, ਕੁਛ ਵੱਧ ਵੀ ਜਾਣਾ ਪੈਂਦਾ ਸੀ ਕਿਉਂਕਿ ਰਾਹ ਦੇ ਵਿੱਚ ਖਤਰਾ ਹੁੰਦਾ ਸੀਗਾ। ਨਵੀਂ ਵਿਆਹੀ ਜੋੜੀ ਨੂੰ ਬਹੁਤ ਜ਼ਿਆਦਾ ਖਤਰਾ ਹੁੰਦਾ ਸੀ, ਗਹਿਣੇ ਗੁਹਣੇ ਹੁੰਦੇ ਸੀ ਥੋੜੇ ਬਹੁਤੇ, ਉਹ ਲੁੱਟਾਂ ਖੋਹਾਂ ਕਰਦੇ ਸੀ। ਉਹਦਾ ਕਰਕੇ ਜਾਣਾ ਪੈਂਦਾ ਸੀ।
ਤੇ ਬਾਈ ਇਹਦਾ ਖੁੰਡਾ ਰੱਖਿਆ, ਖੁੰਡੇ ਦਾ ਕੀ ਤੁਹਾਨੂੰ ਕੀ ਲੋੜ ਆ? ਮਤਲਬ ਕੋਈ ਇੱਕ ਦਿਖਾਵਾ ਹੈ ਕਿ ਕੋਈ ਤੁਸੀਂ ਆਪਦੇ ਆਪ ਨੂੰ ਇਹ ਸਾਬਤ ਕਰਨਾ ਚਾਹੁੰਦੇ ਹੋ ਵੀ ਮੈਂ ਬੈਲੀ ਜਾਂ ਬਹੁਤ ਘੈਂਟ ਬੰਦਾ ਹੈ?
ਇਹ ਖੁੰਡਾ ਕੋਈ ਖੁੰਡਾ ਫੜਨ ਨਾਲ ਕੋਈ ਬੈਲੀ ਨਹੀਂ ਬਣ ਜਾਂਦਾ ਜੀ। ਇਹ ਇੱਕ ਬਸ ਵੀ ਇੱਕ ਨਵਾਂ ਵਿਆਹਿਆ ਬੰਦਾ ਤੇ ਨਵੀਂ ਲਾਈਫ ਜ਼ਿੰਦਗੀ ਹੈ, ਉਹਨੂੰ ਜਿਉਣ ਵਾਸਤੇ ਕੁਛ ਨਾ ਕੁਛ ਤਾਂ ਮਾੜਾ ਮੋਟਾ ਨਾਲ ਹੱਥ ਦੇ ਵਿੱਚ ਚੰਗਾ ਵੀ ਲੱਗਦਾ ਜੀ। ਰਾਹ ਥੇੜੇ ਵਿੱਚ ਦੀ ਆਉਣੇ ਆ ਆਪਾਂ, ਕੋਈ ਮਾੜੀ ਮੋਟੀ ਗੱਲ ਹੋ ਜੇ ਤਾਂ ਵੈਸੇ ਹੀ ਚੰਗਾ ਰਹਿੰਦਾ ਜੀ ਇਹ।
ਤੁਹਾਡਾ ਬਾਈ ਹੁਣ ਅਸੀਂ ਦੇਖ ਰਹੇ ਹਾਂ ਤੁਹਾਨੂੰ, ਅਸੀਂ ਤੁਹਾਡੀ ਮਤਲਬ ਵੀਡੀਓ, ਅਸੀਂ ਪਹਿਲੇ ਮੀਡੀਆ ਵਾਲੇ ਬੰਦੇ ਆ ਜਿਹੜੇ ਤੁਹਾਡੇ ਕੋਲ ਪਹੁੰਚੇ ਹੋਏ ਆ, ਤੁਹਾਡੀ ਮਤਲਬ ਕਿਸੇ ਨੇ ਵੀਡੀਓ ਬਣਾਈ ਹੈ?
ਨਹੀਂ ਜੀ।
ਕਿਸੇ ਨੇ ਨਹੀਂ ਬਣਾਈ?
ਨਹੀਂ ਜੀ।
ਬਾਈ, ਇੱਕ ਮਤਲਬ ਵਿਆਹ ਦੇ ਜੋੜੇ ਦੇ ਨਾਲ ਇੱਕ ਸਰਵਾਲੇ ਦਾ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ।
ਤੁਹਾਡਾ ਸਰਵਾਲਾ ਬਾਈ ਤੁਸੀਂ ਕਿਉਂ ਨਹੀਂ ਲੈ ਕੇ ਗਏ ਜਾਂ ਸਰਵਾਲੇ ਨੂੰ ਕਿਉਂ ਨਹੀਂ ਬਣਾਇਆ? ਕੀ ਕਾਰਨ ਹੈ? ਸਰਵਾਲਾ ਕੀ ਹੈ? ਸਰਵਾਲੇ ਬਾਰੇ ਸਾਨੂੰ ਚਾਨਣਾ ਪਾਓ, ਕਿਉਂਕਿ ਬਹੁਤ ਲੋਕਾਂ ਨੂੰ ਸਰਵਾਲੇ ਬਾਰੇ ਪਤਾ ਨਹੀਂ।
ਸਰਵਾਲਾ ਤੁਹਾਨੂੰ ਦੱਸ ਦਿਆਂ।
ਇਹ ਸਰਵਾਲਾ ਨਹੀਂ ਆਇਆ ਬਾਈ। ਸਰਵਾਲੇ ਬਿਨਾਂ ਕਹਿੰਦੇ ਵੀ ਵਿਆਹ ਅੱਧਾ ਹੁੰਦਾ, ਜਿਹਨੂੰ ਆਪਾਂ ਕਹਿੰਦੇ ਹਾਂ ਅਧੂਰਾ। ਸਰਵਾਲਾ ਤੁਸੀਂ ਕਿਉਂ ਨਹੀਂ ਲੈ ਕੇ ਆਏ?
ਸਰਵਾਲਾ ਲਿਆਉਣ ਦੀ ਕੀ ਲੋੜ ਹੈ ਜੀ? ਇਹ ਤਾਂ ਭੇਡ ਚਾਲ ਹੈ। ਵਿਆਹ ਵਾਲੇ ਬੰਦੇ ਦੀ ਉਮਰ ਹੁੰਦੀ ਹੈ ਘੱਟੋ ਘੱਟ 22 ਸਾਲ, 25 ਸਾਲ, 30 ਸਾਲ ਵੀ ਹੁੰਦੇ, 35 ਵੀ ਹੁੰਦੀ ਹੈ।
ਕਈਆਂ ਦੀ ਮਤਲਬ ਕਈਆਂ ਦਾ ਵਿਆਹ ਲੇਟ ਹੁੰਦਾ, 40 ਸਾਲ ਵੀ ਹੁੰਦੀ ਹੈ।
ਹਾਂਜੀ, ਹਾਂਜੀ। ਤੇ ਇਹ ਦੇਖੋ ਜੀ, ਇੱਕ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਵਾਸਤੇ ਕੋਈ 5 ਸਾਲਾਂ ਦਾ ਬਣਾ ਦਿੰਦੇ ਆ, ਕੋਈ 7 ਸਾਲਾਂ ਦਾ ਬਣਾ ਦਿੰਦੇ, ਛੋਟੇ ਛੋਟੇ ਬੱਚਿਆਂ ਨੂੰ ਬਣਾ ਦਿੰਦੇ।
ਸਰਵਾਲਾ। ਸਰਵਾਲਾ।
ਹਾਂਜੀ, ਸਰਵਾਲਾ। ਉਹ ਪਹਿਲਾਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਕੀ ਹੁੰਦਾ ਸੀਗਾ ਜੀ, ਲੁੱਟਾਂ ਖੋਹਾਂ ਜ਼ਿਆਦੇ ਹੁੰਦੀਆਂ ਸੀ ਰਸਤਿਆਂ ਦੇ ਵਿੱਚ। ਉਹ ਲੁੱਟਾਂ ਖੋਹਾਂ ਦਾ ਕਰਕੇ ਸਰਵਾਲਾ ਹੁੰਦਾ ਸੀ ਜਿਹੜਾ, ਉਹਨੂੰ ਇੱਕ ਤਰ੍ਹਾਂ ਦਾ ਵੀ ਸਰਵਾਲਾ ਸਰਵਾਲਾ ਹੀ ਕਹਿ ਦਿੰਦੇ ਸੀਗੇ। ਵੀ ਰੱਖਿਅਕ ਮੰਨਿਆ ਜਾਂਦਾ ਸੀਗਾ ਵੀ ਜਦੋਂ ਬਾਈ ਚਾਂਸ ਕੋਈ 19-21 ਹੁੰਦੀ ਸੀ ਮੁੰਡੇ ਨਾਲ, ਉਹ ਪਹਿਲਾਂ ਕੀ ਹੁੰਦਾ ਸੀ, ਲੁੱਟਾਂ ਖੋਹਾਂ ਵਾਲੇ ਕਰਕੇ ਨਾਲ ਤਾਂ ਲੁੱਟ ਖੋਹ ਕਰਕੇ ਲੈ ਜਾਂਦੇ ਸੀ, ਨਾਲੇ ਵਿਆਹ ਵਾਲੇ ਮੁੰਡੇ ਨੂੰ ਮਾਰ ਦਿੰਦੇ ਸੀ।
ਰੱਖਿਅਕ ਮੰਨਿਆ ਜਾਂਦਾ ਸੀ। ਮਾਰ ਦਿੰਦੇ ਸੀ। ਇਸ ਲਈ ਉਹਦੇ ਨਾਲ ਸਰਵਾਲੇ ਕੋਲੇ ਕਿਰਪਾਨ ਹੁੰਦੀ ਸੀ।
ਹਾਂਜੀ, ਹਾਂਜੀ।
ਕਿਰਪਾਨ ਜਿਹਨੂੰ ਕਹਿੰਦੇ ਤਲਵਾਰ।
ਹਾਂਜੀ, ਹਾਂਜੀ, ਹਾਂਜੀ।
ਜੀ।
ਉਹ ਫਿਰ ਬਾਅਦ ਦੇ ਵਿੱਚ ਕੀ ਹੁੰਦਾ ਸੀ, ਪਹਿਲਾਂ ਵਾਲੇ ਰਿਵਾਜਾਂ ਦੇ ਵਿੱਚ ਜੇ ਮੁੰਡਾ ਉਹ ਮਰ ਜਾਂਦਾ ਸੀ ਵਿਆਹ ਵਾਲਾ, ਤਾਂ ਬਾਅਦ ਦੇ ਵਿੱਚ ਉਹ ਕੁੜੀ ਜਿਹੜੀ ਵਿਆਹੀ ਹੁੰਦੀ ਸੀ, ਉਹਦੇ ਸਿਰ ਤੇ ਰੱਖ ਦਿੰਦੇ ਸੀ ਪੱਗ ਜੀ।
ਸਰਵਾਲੇ ਦੀ?
ਮੁੰਡੇ ਦੇ, ਹਾਂ, ਸਰਵਾਲੇ ਦੀ।
ਉਹ ਸਰਵਾਲੇ ਦੀ ਉਮਰ ਵੀ ਬਈ ਜ਼ਿਆਦਾ ਹੁੰਦੀ ਸੀਗੀ?
ਸਰਵਾਲੇ ਦੀ ਤਾਂ ਜੀ ਦੇਖੋ ਹੁਣ ਤੁਹਾਨੂੰ ਦੱਸ
ਨਹੀਂ, ਨਹੀਂ, ਹੁਣ ਦੀ, ਉਸ ਟਾਈਮ ਦਾ ਸਰਵਾਲਾ ਫਿਰ ਵੱਡਾ ਹੀ ਹੁੰਦਾ ਹੋਊਗਾ।
ਮਾੜੀ ਮੋਟੀ ਵੱਧ ਹੁੰਦੀ ਹੈ ਜੀ ਉਸ ਟਾਈਮ ਉਮਰ, ਆਪਾਂ ਇੰਨਾ ਜ਼ਿਆਦਾ ਜਾਣਦੇ ਨਹੀਂ, ਪੁਰਾਣੇ ਵੀ ਜਿਵੇਂ ਬਜ਼ੁਰਗ ਦੱਸਦੇ ਆ, ਉਸ ਹਿਸਾਬ ਨਾਲ ਆਪਾਂ ਦੱਸ ਰਹੇ ਹਾਂ।
ਠੀਕ ਹੈ।
ਹਾਂਜੀ।
ਮਤਲਬ ਬਾਈ ਫਿਰ ਜਿਹੜੇ ਅੱਜ ਦੇ ਵਿਆਹਾਂ ਦੇ ਖਰਚੇ ਆ, ਲੋਕ ਵਿਆਹਾਂ 'ਚ ਆਰਕੈਸਟਰਾ ਕਰਾਉਂਦੇ ਆ, ਕੋਈ ਭੰਗੜਾ ਗਰੁੱਪ ਕਰਾਉਂਦਾ ਹੈ, ਕੋਈ ਡੀਜੇ ਕਰਵਾਉਂਦੇ ਆ, ਕੀ ਫਰਕ ਹੈ ਬਾਈ ਇਹਦੇ 'ਚ? ਜੇ ਆਪਾਂ ਸੋਚੀਏ ਵੀ ਹੁਣ ਤੁਸੀਂ ਸਿੰਪਲ ਵਿਆਹ ਕਰਵਾਇਆ, ਤੁਹਾਡਾ ਕਿੰਨਾ ਖਰਚਾ ਆਇਆ ਹੋਊ ਟੋਟਲ ਦੋਨਾਂ ਪਰਿਵਾਰਾਂ ਦਾ?
ਖਰਚਾ ਜੀ ਦੇਖੋ, ਮੈਂ ਤਾਂ 125 ਰੁਪਏ ਲੈ ਕੇ ਗਿਆ ਸੀ।
ਠੀਕ ਹੈ।
ਉੱਥੇ ਵਾਹਿਗੁਰੂ ਦੇ 100 ਰੁਪਏ ਅਰਦਾਸ ਦੇ ਵਿੱਚ ਮੱਥਾ ਟੇਕਤਾ। ਵਧੀਆ ਆਨੰਦ ਕਾਰਜ ਹੋ ਗਏ। ਕੋਈ ਖਰਚਾ ਨਹੀਂ, ਕੋਈ ਸਾਈਕਲ ਦੇ ਵਿੱਚ ਤੇਲ ਨਹੀਂ ਪਵਾਉਣਾ, ਲੈਣਾ ਨਹੀਂ ਦੇਣਾ ਨਹੀਂ, ਆਰਾਮ ਨਾਲ ਗਿਆ, ਸਰੀਰ ਤੰਦਰੁਸਤ ਹੈ।
ਤੇ ਕੁੜੀ ਵਾਲਿਆਂ ਨੇ ਕੀ ਖਰਚਾ ਕੀਤਾ? ਕੁੜੀ ਵਾਲਿਆਂ ਨੇ ਕੀ ਹੁਣ ਖਾਣ ਪੀਣ 'ਚ ਬਾਈ ਕੀ ਰੱਖਿਆ ਉੱਥੇ?
ਕੁੜੀ ਵਾਲਿਆਂ ਦੇ ਤੁਹਾਡੇ ਸਾਹਮਣੇ ਹੈ ਜੀ, ਰੋਟੀ ਪਾਣੀ ਖਾ ਕੇ ਆਏ ਆ। ਕੋਈ ਲੀੜਾ ਨਹੀਂ, ਕੱਪੜਾ ਨਹੀਂ, ਵਾਹਿਗੁਰੂ ਨੇ ਸਾਰਾ ਕੁਝ ਦਿੱਤਾ ਹੈ। ਐਵੇਂ ਆਪਾਂ ਦਾਜ ਦਾ ਮੋਹ ਕਰਗੇ, ਕੋਈ ਇੰਨਾ ਮੈਂ
ਤੁਹਾਡੇ ਤੋਂ ਬਾਈ ਇਹਨੇ ਕੋਈ ਦਾਜ ਦੀ ਮੰਗ ਕੀਤੀ ਹੋਵੇ, ਕੋਈ ਦਾਜ ਤੁਸੀਂ ਇਹਨਾਂ ਨੂੰ ਤੁਹਾਡੇ ਤੋਂ ਮੰਗਿਆ ਹੋਵੇ ਇਹਨਾਂ ਨੇ ਕੋਈ?
ਨਾ ਜੀ, ਕੁਛ ਨਹੀਂ ਮੰਗਿਆ ਇਹਨਾਂ ਨੇ।
ਕੁਛ ਨਹੀਂ ਮੰਗਿਆ। ਠੀਕ ਹੈ ਜੀ।
ਇਹ ਜਦੋਂ ਕੁੜੀ ਵਾਲਿਆਂ ਨੇ ਧੀ ਦੇ ਤੀ ਜੀ, ਇਹ ਤੋਂ ਪਿੱਛੇ ਕੀ ਰਹਿ ਗਿਆ?
ਠੀਕ ਹੈ। ਦੇਖੋ ਬਾਈ, ਬਾਈ ਕਹਿੰਦੇ ਵੀ ਜਿਨ੍ਹਾਂ ਨੇ ਧੀ ਦੇਤੀ ਮਗਰ ਕੀ ਰਹਿ ਗਿਆ। ਬਾਈ ਕੀ ਯਾਰ, ਇਹ ਤੁਹਾਡੀ ਸੋਚ ਬਹੁਤ ਵਧੀਆ ਸੋਚ ਹੈ, ਹਨਾ। ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਤੁਸੀਂ ਪੂਰੀ ਦੁਨੀਆ ਦੇ ਪਹਿਲੇ ਬੰਦੇ ਹੋ ਜਿਨ੍ਹਾਂ ਨੇ ਸਾਈਕਲ ਤੇ ਵਿਆਹ ਕਰਕੇ ਇੱਕ ਨਵੀਂ ਮਿਸਾਲ ਕਾਇਮ ਕੀਤੀ ਹੈ, ਲੋਕਾਂ ਨੂੰ ਇੱਕ ਮੈਸੇਜ ਦਿੱਤਾ, ਚੰਗਾ ਸੁਨੇਹਾ ਦਿੱਤਾ ਹੈ। ਜਿਹੜੇ ਬਾਈ ਲੋਕ ਕੁੜੀਆਂ ਤੋਂ ਦਾਜ ਲੈ ਕੇ ਉਹਨਾਂ ਤੇ ਗੱਡੀਆਂ ਦੇ ਨਾਂ ਲਿਖਦੇ ਆ ਜਾਂ ਮੋਟਰਸਾਈਕਲ ਦੇ ਨਾਂ ਲਿਖਦੇ ਆ, ਉਹਨਾਂ ਬਾਰੇ ਬਾਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੋਈ ਗਾਣਾ ਵੀ ਆਇਆ ਸੀ ਵੀ ਦਾਜ ਵਾਲੀ ਗੱਡੀ ਤੇ ਨਹੀਂ ਗੋਤ ਲਿਖੀਦਾ। ਉਹਨਾਂ ਦੀ ਸੋਚ ਬਾਰੇ ਤੁਸੀਂ ਬਾਈ ਕੀ ਚਾਨਣਾ ਪਾਉਣਾ ਚਾਹੁੰਦੇ ਹੋ? ਉਹਨਾਂ ਨੂੰ ਕੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ?
ਬਾਈ, ਜਿਨ੍ਹਾਂ ਨੂੰ ਤਾਂ ਰੱਬ ਨੇ ਦਿੱਤਾ ਹੈ, ਸਭ ਕੁਝ ਦਿੱਤਾ ਹੈ, ਉਹ ਤਾਂ ਦਾਜ ਨਾ ਹੀ ਲੈਣ, ਚੰਗੀ ਗੱਲ ਆ। ਤੇ ਜੇ ਦਾਜ ਲੈਂਦੇ ਵੀ ਆ ਤਾਂ ਇੱਕ ਧੀ ਲੈ ਲੈਣ, ਉਹਨਾਂ ਦੀ ਬਹੁਤ ਹੈ। ਧੀ ਤਾਂ ਦੇ ਹੀ ਦਿੰਦੇ ਹੈਗੇ। ਗਾਹਾਂ ਦਾਜ ਲੈਣ ਨਾਲ ਕੋਈ ਵੱਡਾ ਨਹੀਂ ਬਣ ਜਾਂਦਾ। ਦਾਜ ਬਹੁਤ ਮਾੜੀ ਚੀਜ਼ ਹੈ, ਲੋਭੀ ਹੈ। ਇਹਨਾਂ ਦਾਜ ਲੈ ਕੇ ਵੀ ਬੰਦਾ ਉਹ ਧੀਆਂ ਨੂੰ ਮਾਰ ਦਿੰਦੇ ਆ। ਕਈ ਤਾਂ ਇਹੋ ਜਿਹੇ ਪਰਿਵਾਰ ਮਿਲੇ ਆ, ਤੁਸੀਂ ਖਬਰਾਂ 'ਚ ਆਮ ਦੇਖਦੇ ਹੋਵੋਗੇ ਵੀ ਦਾਜ ਵੀ ਲੈ ਲੈਂਦੇ ਹੈਗੇ ਤੇ ਇਦੂੰ ਬਾਅਦ 'ਚ ਸਾਲ 2 ਸਾਲਾਂ ਬਾਅਦ ਕੁੜੀ ਵੀ ਮਰ ਜਾਂਦੀ ਹੈ ਉਹਨਾਂ ਦੀ।
ਵੀ ਚਾਰੇ ਪਾਸੇ ਕੁੜੀ ਵਾਲੇ ਦਾ ਪਿਓ, ਮਾਂ ਪਿਓ ਪਤਾ ਨਹੀਂ ਕੀ ਕੁਛ ਕਰਕੇ, ਕਿਵੇਂ ਪੈਸਾ ਧੇਲਾ ਇਕੱਠਾ ਕਰਕੇ ਆਪਦੀ ਜ਼ਮੀਨ ਪੈਲੀ ਵੇਚ ਕੇ ਧੀ ਨੂੰ ਦਿੰਦਾ।
ਤੁਹਾਡੇ ਬਾਈ, ਤੁਹਾਨੂੰ ਰਿਸ਼ਤੇਦਾਰਾਂ ਨੇ ਕੋਈ ਉਂਗਲ ਲਾਈ ਹੋਵੇ, ਮਤਲਬ ਤੁਹਾਨੂੰ, ਮਤਲਬ ਕਹਿੰਦੇ ਹੋਣ ਵੀ ਤੇਰੇ ਕੋਲ ਜ਼ਮੀਨ ਹੈ, ਚੰਗੀ ਮਸ਼ੀਨਰੀ ਹੈ, ਵੀ ਤੂੰ ਕੁੜੀ ਨੂੰ ਯਾਰ ਦੋ ਕੱਪੜਿਆਂ 'ਚ ਲੈ ਕੇ ਆ ਰਿਹਾ ਹੈ। ਇਹ ਸੱਚਾਈ ਹੈ? ਮਤਲਬ ਹੋਇਆ ਤੁਹਾਨੂੰ ਕਿਸੇ ਨੇ ਮਤਲਬ ਕੋਈ ਉਂਗਲ ਲਾਉਣ ਦੀ ਕੋਸ਼ਿਸ਼ ਕੀਤੀ ਹੋਵੇ ਤੁਹਾਨੂੰ? ਕਿਉਂਕਿ ਤੀਲੇ ਲਾਉਣ ਵਾਲੇ ਜ਼ਿਆਦਾ ਰਿਸ਼ਤੇਦਾਰ ਹੁੰਦੇ ਆ।
ਦੇਖੋ ਜੀ, ਜੇ ਤਾਂ ਵਾਹਿਗੁਰੂ ਨੇ ਆਪਦੀ ਮੱਤ ਦਿੱਤੀ ਹੈ ਤਾਂ ਉਹ ਮੱਤ ਨੂੰ ਵਰਤੋ, ਕਿਸੇ ਦੀ ਮੱਤ ਨੂੰ ਨਾ ਵਰਤੋ। ਆਂਢ ਗੁਆਂਢ ਕਦੇ ਦੇਖਿਆ ਤੁਸੀਂ ਵੀ ਐਂ ਕਹਿੰਦਾ ਦੇਖਿਆ ਵੀ ਚਲੋ ਜਿਹੇ ਜੀ ਰੋਟੀ ਪਾਣੀ ਉਹੋ ਜਿਹਾ ਖਾਓ? ਨਹੀਂ ਕਹਿੰਦਾ ਆਂਢ ਗੁਆਂਢ।
ਬਿਲਕੁਲ ਜੀ।
ਉਹਨਾਂ ਨੂੰ ਤਾਂ ਐ ਹੁੰਦਾ ਹੈਗਾ ਵੀ ਜੇ ਇਹਨਾਂ ਦੀ ਕੁੜੀ ਦਾ ਵਿਆਹ ਤਾਂ ਇਹਨਾਂ ਦਾ ਆਪਾਂ ਕੋਈ ਜ਼ਮੀਨ ਪੈਲੀ ਵਿਕਾ ਦਈਏ, ਉਹ ਲੱਗ ਜੇ ਪੈਸਾ ਧੇਲਾ ਇਹਨਾਂ ਦਾ। ਤੇ ਜੇ ਇਹਨਾਂ ਦੇ ਮੁੰਡੇ ਦਾ ਵਿਆਹ ਤਾਂ ਕੋਈ ਨਾ ਕੋਈ ਵਿੱਚ ਖਰਾਬੀ ਹੋਵੇ ਜਾਂ ਆਪਾਂ ਇਹਨਾਂ ਨੂੰ ਕਹੀਏ ਵੀ ਤੁਸੀਂ ਤਾਂ ਕੁੜੀ ਐਂ ਕਰਕੇ ਦਾਜ ਉਹ ਦੇਣਗੇ ਜ਼ਿਆਦੇ, ਮੁਕਰਾ ਦਿੰਦੇ ਆ।
ਇਹ ਤੁਹਾਨੂੰ ਉਂਗਲ ਤਾਂ ਲਾਈ ਹੋਣੀ ਤੁਹਾਡੇ ਰਿਸ਼ਤੇਦਾਰਾਂ ਨੇ, ਬਾਈ ਤੂੰ ਯਾਰ ਸੋਹਣਾ ਸੁਨੱਖਾ ਮੁੰਡਾ ਹੈ, ਪੜ੍ਹਿਆ ਲਿਖਿਆ ਹੈ ਤੇ ਕੁੜੀ ਬਿਨਾਂ ਦਾਜ ਤੋਂ ਲੈ ਕੇ ਆ ਰਿਹਾ ਹੈ, ਮਤਲਬ ਸਾਨੂੰ ਲੈ ਕੇ ਨਹੀਂ ਜਾ ਰਿਹਾ। ਕੋਈ ਤੁਹਾਡੇ ਨਾਲ ਗੁੱਸੇ ਗਿਲੇ ਤਾਂ ਹੋਣ ਤੁਹਾਡੇ ਰਿਸ਼ਤੇਦਾਰ?
ਬਹੁਤ ਗੁੱਸੇ ਆ।
ਤੇ ਵੀ ਤੁਸੀਂ ਉਹਨਾਂ ਨਾਲ, ਤੁਹਾਨੂੰ ਇਹ ਨਹੀਂ ਅਸੀਂ ਉਹਨਾਂ ਨਾਲ, ਉਹ ਮੇਰੇ ਨਾਲ ਟੁੱਟ ਗਏ ਯਾਰ, ਮੈਂ ਹੁਣ ਉਹਨਾਂ ਕੋਲ ਕਿਵੇਂ ਜਾਊਂਗਾ, ਮੇਰੇ ਰਿਸ਼ਤੇਦਾਰ ਨਾਲ ਕਿਵੇਂ ਵਰਤੂੰਗਾ? ਤੁਹਾਡੇ ਦਿਲ 'ਚ ਕੋਈ ਗੱਲਬਾਤ?
ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਮੇਰੇ ਨਾਲ ਵਰਤਣਗੇ ਤਾਂ ਮੈਂ ਵੀ ਵਰਤੂੰਗਾ ਉਹਨਾਂ ਨਾਲ। ਪਰ ਮੈਂ ਐਂ ਤਾਂ ਹੈ ਨਹੀਂਗਾ ਵੀ ਮੈਂ ਅੱਡੀਆਂ ਚੱਕ ਕੇ ਫਾਹੇ ਲੈ ਲਾਂ ਵੀ ਇੱਥੋਂ 2-3 ਕਿੱਲੇ ਵੇਚ ਦਿਆਂ ਤੇ ਕੋਈ ਪੈਲਸ ਕਰਾ ਲੈਂਦਾ, ਵਾਧੂ ਦਾਰੂ ਚੱਲਦੀ, ਚਿਕਨ ਚੱਲਦਾ, ਆਰਕੈਸਟਰਾ ਵਾਲੇ ਲਿਆਉਂਦਾ, ਹਨਾ।
ਤੁਹਾਨੂੰ ਬਾਈ ਕਿਸੇ ਨੇ ਤੁਹਾਡੇ ਰਿਸ਼ਤੇਦਾਰਾਂ ਨੇ ਤੁਹਾਡਾ ਇਤਰਾਜ਼ ਕੀਤਾ ਹੋਵੇ ਵੀ ਤੁਸੀਂ ਸਾਨੂੰ ਬੁਲਾਇਆ ਨਹੀਂ ਵਿਆਹ? ਕਿਉਂਕਿ ਜ਼ਿਆਦਾਤਰ ਕੁੜੀਆਂ ਨੂੰ ਉਹਨਾਂ ਦੇ ਰਿਸ਼ਤੇਦਾਰ ਕਹਿੰਦੇ ਆ ਵੀ ਤੁਸੀਂ ਵਿਆਹ ਕਰ ਰਹੇ ਹੋ ਸਾਨੂੰ। ਤੁਹਾਡੇ ਨਾਲ ਹੋਇਆ ਇਹ?
ਨਹੀਂ ਜੀ, ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਤੁਹਾਡਾ ਕਿਸੇ ਨੇ ਇਤਰਾਜ਼ ਨਹੀਂ ਕੀਤਾ? ਨਹੀਂ। ਤੁਹਾਡਾ ਇਤਰਾਜ਼ ਕੀਤਾ ਬਾਈ, ਹਨਾ?
ਸਾਡਾ ਜੀ ਹੁਣ ਦੇਖੋ,
ਮਤਲਬ ਤੁਹਾਡੇ ਘਰ ਵਸਣ ਦੀ ਲੋਕਾਂ ਨੂੰ ਖੁਸ਼ੀ ਘੱਟ ਸੀ ਤੇ ਮਤਲਬ ਜੈਲਸੀ ਵੱਧ ਸੀ ਵੀ ਯਾਰ ਇਹ ਬੰਦਾ ਕਿਉਂ ਰਿਸ਼ਤਾ ਕਰਵਾ।
ਤੁਸੀਂ ਹੁਣ ਗਾਂਹ ਨੂੰ ਵੀ ਦੇਖ ਲਓ ਜੀ, ਵਿਆਹ ਦੇ ਵਿੱਚ ਭਾਵੇਂ ਲੱਖਾਂ ਰੁਪਈਆ ਲਾ ਲਓ, ਕੋਈ ਖੁਸ਼ ਨਹੀਂ ਹੋਣਾ, ਕੋਈ ਨਾ ਕੋਈ ਤਾਂ ਘਾਟ ਕੱਢ ਹੀ ਦਿੰਦੇ।
ਬਾਈ ਘਰ ਦਾ ਬਾਈ ਤੁਹਾਨੂੰ ਅਸੀਂ ਘਰੇ ਲੈ ਕੇ ਆਨੇ ਹਾਂ, ਹੌਲੀ ਹੌਲੀ ਚੱਲਦੇ ਹਾਂ। ਤੇ ਬਾਈਆਂ ਦਾ ਜੋ ਇਹਨਾਂ ਦੀ ਮਕਾਨ ਹੈ, ਬਹੁਤ ਸੋਹਣਾ ਮਕਾਨ ਹੈ। ਤੇ ਬਾਈਆਂ ਦੀ ਅੰਦਰ ਜਿਹੜੀ ਤੁਹਾਨੂੰ ਪ੍ਰਾਪਰਟੀ ਦਿਖਾਵਾਂਗੇ, ਮੋਟਰਸਾਈਕਲ ਚੰਗਾ ਸਾਰਾ ਕੁਝ ਬਾਈਆਂ ਦਾ। ਮਤਲਬ ਬਾਈਆਂ ਨੂੰ ਇੱਕ ਇਹੀ ਚੀਜ਼ ਦੀ ਇਹ ਸੀਗੀ, ਸੁਪਨਾ ਸੀ ਵੀ ਅਸੀਂ ਜਿਹੜਾ ਰਿਸ਼ਤਾ ਕਰਨਾ ਕੁੜੀ ਨਾਲ, ਮਤਲਬ ਬਿਨਾਂ ਦਾਜ ਤੋਂ, ਬਿਨਾਂ ਕਿਸੇ ਖਾਣ ਪੀਣ ਤੋਂ, ਮਤਲਬ ਬਾਈ ਕੋਈ ਦਾਰੂ ਮੀਟ ਕੁਝ ਵੀ ਨਹੀਂ, ਸਾਰਾ ਕੁਝ ਸਾਰਾ ਕੁਝ ਸਿੰਪਲ ਹੈ ਬਾਈ।
ਸਿੰਪਲ ਹੀ।
ਆਹ ਦੇਖੋ ਬਾਈਆਂ ਦਾ ਘਰ ਹੈ ਜੀ ਆਹ, ਬਹੁਤ ਵਧੀਆ ਬਾਈਆਂ ਨੇ ਸ਼ੌਂਕ ਨਾਲ ਘਰ ਬਣਾਇਆ ਹੋਇਆ ਹੈ। ਇਹ ਮਸ਼ੀਨਰੀ ਹੈ ਤੇ ਬਾਈ ਆਪਣੀ ਮਿਹਨਤ ਦੀ ਲਈ ਹੋਈ ਹੈ।
ਸਾਰਾ ਕੁਝ ਮਿਹਨਤ ਦਾ ਹੈ।
ਠੀਕ ਹੈ ਜੀ।
ਦੇਖੋਗੇ ਇੱਕ ਇੱਕ ਇੱਟ ਜਿਹੜੀ ਘਰੇ ਲੱਗੀ ਹੈ, ਮਿਹਨਤ ਦੀ ਲੱਗੀ ਹੋਈ।
ਠੀਕ ਹੈ ਜੀ। ਤੇ ਆਹ ਦੇਖੋ ਜੀ, ਦੋ ਮੋਟਰਸਾਈਕਲਾਂ ਬਾਈਆਂ ਕੋਲੇ, ਵਧੀਆ ਕੋਠੀ ਹੈ। ਸੋ ਬਾਈ ਜਿਹੜੇ ਲੋਕ ਦਾਜ ਦੇ ਲੋਭੀ ਹੈ, ਉਹਨਾਂ ਵਾਸਤੇ ਬਾਈਆਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਤੇ ਬਾਈ ਇਹ ਸਾਈਕਲ ਤੇ ਥੱਕੇ ਨਹੀਂ ਗਏ ਯਾਰ?
ਸਾਈਕਲ ਤੇ ਥੱਕਣਾ ਕੀ ਹੈ?
70-80 ਕਿਲੋਮੀਟਰ ਗਏ।
ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਲੋਕ ਨਸ਼ਾ ਕਰਦੇ ਆ, ਕੋਈ ਕਿਹੋ ਜਿਹਾ ਕਰਦਾ, ਪਰ ਆਪਾਂ ਨਹੀਂ। ਆਪਾਂ ਤਾਂ ਲੋਕਾਂ ਨੂੰ ਸੁਨੇਹਾ ਦੇ ਰਹੇ ਆ ਵੀ ਆਪਦਾ ਸਿੰਪਲ, ਜੇ ਕਿਤੇ ਨੇ ਦੁਕਾਨ ਤੇ ਵੀ ਜਾਣਾ ਤਾਂ ਵੀ ਮੋਟਰਸਾਈਕਲ।
ਤੁਹਾਡਾ ਬਾਈ ਫਿਟਨੈਸ ਦਾ ਰਾਜ਼ ਕੀ ਹੈ?
ਫਿਟਨੈਸ ਦਾ ਰਾਜ਼ ਬਾਈ ਆਹੀ ਹੈ, ਜਿਹੜੇ ਚਾਰ ਖੇਤੀ ਆਪਣੇ ਕੋਲੇ ਵਧੀਆ ਖੇਤੀ ਕਰੀਦੀ ਆ, ਹੱਥੀਂ ਮਿਹਨਤ ਕਰੀਦੀ ਆ।
ਹੂੰ। ਜੀ।
ਕੋਈ ਐ ਨਹੀਂਗਾ ਵੀ ਮਾੜਾ ਮੋਟਾ ਇੱਕ ਕਿਆਰਾ ਕਰਨਾਗਾ ਜਾਂ ਉਧਰ ਉਧਰ ਟਰੈਕਟਰ ਨੂੰ ਲਈ ਫਿਰੋ, ਕਿਸੇ ਨੂੰ ਕਹਿਤਾ, ਕਿਸੇ ਦਿਹਾੜੀਏ ਨੂੰ ਕਹਿਤਾ।
ਹੂੰ।
ਜਿੰਨਾ ਕੁ ਆਪਣੇ ਤੋਂ ਹੁੰਦਾ ਆਪਾਂ ਕਰਦੇ ਆ। ਸਵੇਰੇ ਉੱਠੀਦਾ 4 ਵਜੇ, ਪਸ਼ੂ ਢਾਂਡਾ ਸਾਂਭੀਦਾ, ਸਾਰਾ ਕੁਝ ਕੰਮ ਕਰੀਦਾ, ਪੱਠੇ ਆਪ ਕੁਤਰੀਦੇ ਆ, ਮਸ਼ੀਨ ਤੇ ਨਹੀਂ ਕੁਤਰਦੇ।
ਹੂੰ। ਜੀ।
ਬਸ ਮਾੜਾ ਮੋਟਾ ਜਿਹੜਾ ਹੈਗਾ ਜ਼ਿੰਦਗੀ ਦੇ ਵਿੱਚ ਜਿਹੜਾ ਕਰਨ ਵਾਲਾ ਬੰਦੇ ਦੇ ਕੰਮ ਉਹ ਕਰੀਦਾ।
ਜੀ।
ਸਰੀਰ ਤੰਦਰੁਸਤ ਰਹਿੰਦਾ, ਕੋਈ ਨਸ਼ਾ ਨਹੀਂ, ਕੋਈ ਇਧਰੋਂ ਫੜ ਲਿਆ ਜਾਓ ਕਿਸੇ ਦੇ ਮਗਰ ਲੱਗ ਕੇ ਕਰ ਲੈਣਾ ਨਾ, ਬਸ ਇੱਕ ਵਾਰੀ ਯਾਰ ਦੋਸਤ ਦੇ ਨਾਲ ਵੀ ਜਿਵੇਂ ਵਿਆਹ ਸ਼ਾਦੀ ਹੁੰਦਾ, ਬਸ ਉਹਦੇ ਪੀ ਲਿਆ, ਜਾਂ ਹੁਣ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਮੈਨੂੰ ਪਤਾ ਲਾਂਭਾ ਦੇਣਗੇ ਯਾਰ ਦੋਸਤ, ਬਸ ਪੀਤੀ ਨਹੀਂ, ਬਸ।
ਨਸ਼ਾ ਬਾਈ ਤਾਂ ਕੋਈ ਨਹੀਂ ਕੀਤਾ, ਦਾਰੂ ਵੀ ਨਹੀਂ ਪੀਤੀ? ਕੁਛ ਵੀ ਨਹੀਂ। ਹੂੰ। ਹੂੰ। ਹੂੰ, ਉਹ ਤੂੰ ਪੀਤੀ ਨਹੀਂ? ਠੀਕ ਹੈ ਜੀ। ਤੁਸੀਂ ਭੈਣੇ ਖੁਸ਼ ਹੋ, ਮਤਲਬ ਜਿਹੜਾ ਪਰਿਵਾਰ ਖੁਸ਼ ਹੈ ਇਹਨਾਂ ਦਾ ਵਿਆਹ, ਤੁਸੀਂ ਤੁਹਾਡਾ ਵਿਆਹ ਹੋਇਆ ਹੈ, ਤੁਸੀਂ ਸੰਤੁਸ਼ਟ ਹੋ ਬਿਲਕੁਲ?
ਹਾਂਜੀ, ਮੇਰਾ ਸਾਰਾ ਪਰਿਵਾਰ ਖੁਸ਼ ਆ।
ਜੀ।
ਸਿੰਪਲ ਸ਼ਾਦੀ ਕੀਤੀ ਆ ਅਸੀਂ।
ਭੈਣੇ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਲੋਕ ਇਹਨਾਂ ਨਾਲ ਪੈਸਾ ਲਾਉਂਦੇ ਆ, ਪੈਸਾ ਖਰਾਬ ਕਰਦੇ ਆ, ਫਜ਼ੂਲ ਖਰਚੇ ਕਰਦੇ ਆ, ਆਰਕੈਸਟਰਾ ਨੱਚਦੀਆਂ, ਉੱਥੇ ਫਿਰ ਲੜਾਈਆਂ ਝਗੜੇ ਹੁੰਦੇ ਆ, ਉਹਦਾ ਮੁੱਖ ਕਾਰਨ ਕੀ ਹੈ? ਤੁਸੀਂ ਦਾਰੂ ਨੂੰ ਮੰਨਦੇ ਹੋ ਕਿ ਆਪਣੇ ਲੋਕਾਂ ਦੀ ਸੋਚ ਹੀ ਮਾੜੀ ਹੋ ਗਈ?
ਸੋਚ ਮਾੜੀ ਹੋ ਗਈ ਜੀ ਲੋਕਾਂ ਦੀ।
ਹੂੰ। ਸੋ ਬਾਈ ਦਾਰੂ ਵੀ ਇਹਦਾ ਇੱਕ ਕਾਰਨ ਹੈ ਲੜਾਈ ਦਾ, ਜਿਹੜੇ ਪੈਲਸਾਂ 'ਚ ਕੁੜੀਆਂ ਨੂੰ ਗੋਲੀਆਂ ਮਾਰ ਕੇ ਮਾਰ ਦਿੰਦੇ ਆ, ਉੱਥੇ ਕੁੜੀਆਂ ਦੇ ਕਤਲ ਹੁੰਦੇ ਆ, ਚਾਹੇ ਆਰਕੈਸਟਰਾ ਵਾਲੀ ਹੈ, ਪਿੱਛੇ ਰੌਲਾ ਪਿਆ ਹੈ ਡਾਂਸਰ ਦਾ, ਉਹ 'ਚ ਆਪਣਾ ਵੀ ਕਸੂਰਵਾਰ ਹੈ ਕਿ ਦਾਰੂ ਵੀ ਕਸੂਰਵਾਰ ਹੈ ਬਾਈ, ਕੀ ਚੱਕਰ ਹੈ?
ਦਾਰੂ ਦਾ ਉਹ 'ਚ ਬਈ ਸਾਰੇ ਕਸੂਰਵਾਰ ਹੁੰਦੇ ਆ, ਕੋਈ ਇੱਕ ਤਾਂ ਹੁੰਦਾ ਨਹੀਂ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ।
ਹੂੰ। ਹੂੰ।
ਬੰਦਾ ਜਦੋਂ ਇੱਥੋਂ ਜਾਂਦਾ ਆਪਦੇ ਪਰਿਵਾਰ ਨਾਲ ਹੀ ਜਾਂਦਾ, ਬੱਚੇ ਵੀ ਹੁੰਦੇ ਉਹਨਾਂ ਦੇ, ਪਰ ਜਦੋਂ ਉੱਥੇ ਜਾ ਕੇ ਦਾਰੂ ਰੱਖੀ ਜਾਂਦੀ, ਗੁਰੂ ਦੀ ਤਾਂ ਮਰਿਆਦਾ ਰਹਿੰਦੀ ਨਹੀਂ।
ਹੂੰ।
ਆਨੰਦ ਕਾਰਜ ਤਾਂ 4 ਵਜੇ ਹੁੰਦੇ ਆ, ਪੈਲਸਾਂ ਜਾ ਕੇ ਪਹਿਲਾਂ ਬਹਿ ਜਾਂਦੇ, ਦਾਰੂ ਕੱਢ ਲੈਂਦੇ ਆ, ਪਹਿਲਾਂ ਪੀ ਲੈਂਦੇ ਆ।
ਦਾਰੂ ਪਹਿਲਾਂ ਪੀਣ ਲੱਗ ਜਾਂਦੇ ਆ। ਹੂੰ।
ਉਹ ਫਿਰ ਜਦੋਂ ਇੱਕ ਦੋ ਪੈਗ ਦਿਮਾਗ ਨੂੰ ਚੜ ਜਾਂਦੇ ਆ, ਮੂਹਰੇ ਨੱਚਣ ਵਾਲੇ ਆ ਜਾਂਦੇ ਹੈਗੇ, ਉਹਨਾਂ ਦੀ ਚਲੋ ਆਪਦੀ ਮਿਹਨਤ ਆ, ਕੁਛ ਮਰਜ਼ੀ ਕਰਨ, ਪਰ ਜਦੋਂ ਆਪਾਂ ਕਿਸੇ ਨੂੰ ਖਾ ਪੀ ਕੇ ਉਂਗਲ ਕਰਦੇ ਆ ਜਾਂ ਟਿੱਚਰ ਕਰਦੇ ਆ ਜਾਂ ਆਪਾਂ ਪੈਸੇ ਦਾ ਰੋਹਬ ਦਿਖਾਉਣੇ ਆ, ਉੱਥੇ ਤਾਂ ਫਿਰ ਲੜਾਈ ਹੋਊਗੀ।
ਹੂੰ। ਹੂੰ। ਸੋ ਬਾਈ ਇਹ ਬਾਈਆਂ ਦੀ ਜਿਹੜੀ ਇਹ ਕਹਾਣੀ ਹੈ ਬਹੁਤ ਵਧੀਆ, ਇਹਨਾਂ ਨੇ ਬਾਈਆਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਜੀ, ਪੂਰੀ ਦੁਨੀਆ ਦੇ ਵਿੱਚ ਪਹਿਲੇ ਇਨਸਾਨ ਹੈ। ਬਾਈ ਕੀ ਨਾਮ ਆਪਣਾ?
ਮੇਰਾ ਨਾਮ ਹੈਪੀ ਬਠਿੰਡਾ ਜੀ।
ਹੈਪੀ ਬਠਿੰਡਾ ਬਾਈ, ਤੇ ਇਹ ਕੁੜੀਆਂ ਦਾ ਨਾਂ ਹੈ ਜੀ ਖੁਸ਼ਪ੍ਰੀਤ। ਸੋ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਲੋਕ ਲੱਖਾਂ ਰੁਪਈਆ ਲਾ ਕੇ ਲਗਜ਼ਰੀ ਗੱਡੀਆਂ ਕਰਵਾ ਕੇ ਜਾਂ ਕੁੜੀਆਂ ਤੋਂ ਦਾਜ ਮੰਗਦੇ ਆ, ਗੱਡੀਆਂ ਮੰਗਦੇ ਆ, ਮੋਟਰਸਾਈਕਲ ਮੰਗਦੇ ਆ, ਕੁੜੀਆਂ ਨੂੰ ਤੰਗ ਕਰਦੇ ਆ, ਕੁੱਟਦੇ ਮਾਰਦੇ ਆ, ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਉਹਨਾਂ ਲਈ ਬਾਈ ਇਹ ਇੱਕ ਬਹੁਤ ਵੱਡੀ ਮਿਸਾਲ ਹੈ ਬਾਈ। ਮਤਲਬ ਬਾਈ ਆਉਣ ਵਾਲੇ ਸਮੇਂ 'ਚ ਜਿਵੇਂ ਹੁਣ ਤੁਸੀਂ ਵਿਆਹ ਕਰਵਾਇਆ ਹੈ ਬਿਨਾਂ ਦਾਜ ਤੋਂ, ਬਿਨਾਂ ਖਰਚੇ ਤੋਂ, ਮਤਲਬ ਤੁਹਾਡਾ ਤੁਸੀਂ ਕਹਿਣ ਦਾ ਮਤਲਬ ਵੀ ਵੱਧ ਤੋਂ ਵੱਧ ਤੁਹਾਡਾ ਦੋਨਾਂ ਦਾ ਰਲ ਮਿਲ ਕੇ 1500 2000 3000 ਰੁਪਇਆ ਖਰਚਾ ਵੱਧ ਤੋਂ ਵੱਧ ਆ ਗਿਆ ਹੋਊਗਾ, ਹਨਾ?
ਹੂੰ ਆ ਵੀ ਜਾਊਗਾ ਤਾਂ ਵੀ ਕੋਈ ਗੱਲ ਨਹੀਂ, ਵਾਹਿਗੁਰੂ ਦੇ।
ਆ ਜਾਓ। ਤੁਹਾਨੂੰ ਲੱਗਦਾ ਵੀ ਗਾਹਾਂ ਬਾਈ ਤੁਹਾਡੀ ਜਿਹੜੀ ਔਲਾਦ ਹੈ, ਤੁਹਾਡੇ ਬੱਚੇ ਹੈ, ਉਹ ਵੀ ਤੁਹਾਡੇ ਰਾਹਾਂ 'ਤੇ ਚੱਲਣਗੇ?
ਦੇਖੋ ਜੀ, ਮਾਂ ਪਿਓ ਦੇ ਸਿਰ ਤੇ ਹੁੰਦਾ, ਇੱਕ ਟੀਚਰ ਹੁੰਦੀ ਜਿਹੜੇ 40-40 ਬੱਚਿਆਂ ਨੂੰ ਪੜ੍ਹਾਉਂਦੀ ਹੈ, ਤੇ ਆਪਣੇ ਘਰ ਦੇ ਵਿੱਚ ਤਾਂ ਦੋ ਬੱਚੇ ਹੀ ਹੁੰਦੇ ਆ।
ਹੂੰ। ਹੂੰ।
ਆਪਾਂ ਦੋ ਬੱਚਿਆਂ ਨੂੰ ਸਿੱਖਿਆ ਇਹੋ ਜਿਹੀ ਤਾਂ ਦੇ ਹੀ ਸਕਦੇ ਆ ਵੀ ਆਪਾਂ ਸਿੰਪਲ ਜ਼ਿੰਦਗੀ ਜਿਊਂਗੇ, ਹੈ।
ਹੂੰ। ਬਿਲਕੁਲ ਜੀ।
ਹਾਂ।
ਸੋ ਬਾਈਆਂ ਨੇ ਬਹੁਤ ਵਧੀਆ ਸਮਾਜ ਨੂੰ ਇਹਨਾਂ ਨੇ ਇੱਕ ਸੁਨੇਹਾ ਦਿੱਤਾ ਹੈ, ਬਹੁਤ ਵਧੀਆ ਉਪਰਾਲਾ ਕੀਤਾ ਹੈ। ਜਿਹੜੇ ਭਰਾ ਹੈ, ਮਤਲਬ ਜੇ ਤੁਸੀਂ ਬਾਈ ਸਾਈਕਲ ਤੇ ਨਹੀਂ ਜਾ ਸਕਦੇ, ਮੋਟਰਸਾਈਕਲ ਤੇ ਜਾਓ, ਇੱਕ ਛੋਟੀ ਕਾਰ ਕਰਵਾਓ। ਬਾਹਲਾ ਜੇ ਤੁਹਾਨੂੰ ਜ਼ਿਆਦਾ ਲੱਗਦਾ, ਆਪਣੇ ਮਾਂ ਪਿਓ ਨੂੰ, ਆਪਣੀ ਭੈਣਾਂ ਭਰਾ ਨੂੰ, ਚਾਰ ਪੰਜ ਬੰਦੇ ਲੈ ਕੇ ਜਾਓ ਤੇ ਕੁੜੀ ਨੂੰ ਤੁਸੀਂ ਉੱਥੋਂ ਵਿਆਹ ਕੇ ਲਿਆਓ ਤੇ ਕੁੜੀ ਦਾ ਖਰਚਾ ਬਚਾਓ। ਕਿਉਂਕਿ ਜੇ ਕੁੜੀ ਦਾ ਖਰਚਾ ਬਚਾਓਗੇ, ਕੁੜੀ ਨੇ ਤੁਹਾਡੇ ਘਰੇ ਆਉਣਾ ਹੈ। ਜੇ ਕੁੜੀ ਦਾ ਤੁਸੀਂ ਖਰਚਾ ਕਰਵਾਓਗੇ ਤਾਂ ਕਰਜ਼ਾਈ ਕੁੜੀ ਨੇ ਨਹੀਂ, ਕੁੜੀ ਦੇ ਮਾਂ ਪਿਓ ਨੇ ਨਹੀਂ, ਤੁਸੀਂ ਵੀ ਹੋਣਾ ਹੈ। ਸੋ ਇਹ ਚੀਜ਼ਾਂ ਨੂੰ ਵਿਚਾਰੋ, ਇਹਨਾਂ ਨੂੰ ਧਿਆਨ ਦਿਓ। ਧੀ ਉਹ ਕਿਉਂਕਿ ਉਹ ਬਗਾਨਾ ਧਨ ਹੈ, ਉਹ ਉੱਥੋਂ ਆ ਗਈ ਆਪਣੇ ਮਾਂ ਪਿਓ ਕੋਲੋਂ, ਮਾਂ ਪਿਓ ਨੇ ਤੁਹਾਡੇ ਨੇ ਝੋਲੀ ਪਾਤਾ, ਕੁੜੀ ਨੇ ਤੁਹਾਡੇ ਕੋਲੇ ਆਉਣਾ ਹੈ, ਠੀਕ ਹੈ। ਸੋ ਬਾਈ ਇਹਦੇ ਵਿੱਚ ਅਸੀਂ ਤੁਹਾਨੂੰ ਇਹ ਕਹਿੰਦੇ ਆ ਵੀ ਕੁੜੀ ਨੂੰ ਤੰਗ ਪਰੇਸ਼ਾਨ ਨਾ ਕਰੋ, ਕਿਸੇ ਨੂੰ ਦਾਜ ਲਈ ਕੁੱਟੋ ਮਾਰੋ ਨਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari page ਤੋਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।